ਸਾਡੇ ਨਾਲ jarmanpreetsingh ਮੌਜੂਦ ਨੇ, ਜੋ ParisOlympics ਖੇਡ ਕੇ ਆਏ ਨੇ। ਜਰਮਨ, ਕਿਵੇਂ ਦਾ ਐਕਸਪੀਰੀਅੰਸ ਰਿਹਾ? ਪਹਿਲਾਂ ਤਾਂ ਤੁਹਾਡੀ ਤਾਰੀਫਾਂ ਬਹੁਤ ਹੋ ਰਹੀਆਂ ਸੀਗੀਆਂ ਸਿੱਖ ਸੰਗਤਾਂ ਦੇ ਵਿੱਚ, ਕਹਿੰਦੇ ਕਿ ਇਹ ਨੌਜਵਾਨ ਸੀਗਾ ਜਿਹੜਾ ਕਹਿ ਸਕਦੇ ਸਾਬਤ ਸੂਰਤ ਨੌਜਵਾਨ ਪਹਿਲਾਂ ਗਿਆ ਸਾਡੇ ਵਾਸਤੇ, ਇਹੀ ਮਾਣ ਵਾਲੀ ਗੱਲ ਆ, ਬਹੁਤ ਸਾਰੇ ਨੌਜਵਾਨਾਂ ਨੂੰ ਸੇਧ ਵੀ ਮਿਲ ਰਹੀ ਹੈ, ਕੀ ਕਹੋਗੇ?
ਬਿਲਕੁਲ ਜੀ ਬਿਲਕੁਲ, ਐਜ਼ ਏ ਪਲੇਅਰ ਇਸ ਲੈਵਲ 'ਤੇ ਖੇਡਣਾ, ਓਲੰਪਿਕਸ ਦੇ ਲੈਵਲ 'ਤੇ ਮੈਡਲ ਲੈ ਕੇ ਆਉਣਾ, ਉਹ ਵੀ ਆਪਣੇ ਸਰੂਪ ਦੇ ਵਿੱਚ ਰਹਿ ਕੇ, I think ਮੇਰੇ ਲਈ ਵੀ ਇਹ ਪ੍ਰਾਊਡ ਵਾਲੀ ਗੱਲ ਆ। ਐਂਡ ਮੈਂ ਲੱਕੀ ਫੀਲ ਕਰਦਾ ਕਿ ਮੇਰੇ ਮਤਲਬ ਮਹਾਰਾਜ ਨੇ ਇੰਨੀ ਮੈਨੂੰ ਮੱਤ ਬੁੱਧ ਦਿੱਤੀ ਕਿ ਮੈਂ ਇਸ ਚੀਜ਼ ਦੇ ਵਿੱਚ ਰਵਾਂ। ਸੋ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਐਂਡ ਇੰਨਾ ਪਿਆਰ ਦੇ ਰਹੇ।
ParisOlympics ਦੇ ਵਿੱਚ ਕਿਵੇਂ ਦਾ ਐਕਸਪੀਰੀਅੰਸ ਰਿਹਾ, ਕੀ ਕੁਛ ਦੇਖਿਆ, ਕੀ ਔਕੜ ਆਈਆਂ? ਕਿਉਂਕਿ ਜਦੋਂ ਕਹਿ ਸਕਦੇ ਕਿ ਬ੍ਰੌਂਜ਼ ਮੈਡਲ ਦੀ ਖੇਡ ਖੇਡ ਰਹੇ ਸੀਗੇ, ਉਦੋਂ ਕਿਤੇ ਨਾ ਕਿਤੇ ਪ੍ਰੈਸ਼ਰ ਬੜਾ ਸੀਗਾ, ਦੇਖ ਰਹੇ ਸੀ ਸਾਰੇ, ਦੇਖ ਰਹੇ ਕਹਿੰਦੇ ਕਿ ਅੰਡਰ ਪ੍ਰੈਸ਼ਰ ਹੋ ਕੇ ਖੇਡ ਰਹੇ, ਤੁਹਾਡੇ ਕੋਚਸ ਵੀ ਕਹਿ ਰਹੇ ਨੇ, ਕੀ ਕਹੋਗੇ?
ਨਹੀਂ, ਅਸੀਂ ਅੰਡਰ ਪ੍ਰੈਸ਼ਰ ਹੋ ਕੇ ਨਹੀਂ ਕਿਸੇ ਵੀ ਮੈਚ ਵਿੱਚ ਖੇਡੇ। ਅਸੀਂ ਫਸਟ ਡੇ ਤੋਂ ਲੈ ਕੇ ਭਾਵੇਂ ਅਸੀਂ ਸੈਮੀ ਫਾਈਨਲ ਹਾਰੇ ਵੀ ਹਾਂ, ਇੱਕ ਵੀ ਮੈਚ ਵਿੱਚ ਸਾਡੀ ਟੀਮ ਅੰਡਰ ਪ੍ਰੈਸ਼ਰ ਰਹਿ ਕੇ ਨਹੀਂ ਖੇਲੀ, ਬਹੁਤ ਕੌਨਫੀਡੈਂਟ ਨਾਲ ਖੇਲੀ। ਉਹ ਸਮ ਟਾਈਮ ਦੇਖਣ ਵਾਲੇ ਨੂੰ ਨਹੀਂ ਪਤਾ ਲੱਗਦਾ ਕਿ ਕਿਹੜੇ ਸਟਰਕਚਰ ਨਾਲ ਖੇਡ ਰਹੇ, ਕਿਉਂਕਿ ਜਿਹੜੀ ਟੀਮ ਦੇ ਆਪਣੇ ਪਲਾਨਸ ਹੁੰਦੇ ਆ, ਆਪਣੇ ਸਟਰਕਚਰਸ ਹੁੰਦੇ ਆ। ਬਟ ਸਾਡੀ ਟੀਮ ਮੈਂ ਕਹਿੰਦਾ ਵੀ ਬਹੁਤ ਵਧੀਆ ਤਰੀਕੇ ਨਾਲ ਖੇਡ ਕੇ ਇਸ ਜਗ੍ਹਾ ਤੱਕ ਪਹੁੰਚੀ ਆ, ਮੈਡਲ ਲੈ ਕੇ ਆਈ ਆ।
ਤੇ Punjab ਸਰਕਾਰ ਦਾ ਕੀ ਕਹੋਗੇ ਕਿ ਕਿਸ ਤਰੀਕੇ ਦਾ ਸਹਿਯੋਗ ਰਿਹਾ ਉੱਥੇ, ਕਿਉਂਕਿ ਹੌਸਲਾ ਅਫਜ਼ਾਈ ਨਾਲ ਨਾਲ ਕਰਦੇ ਰਹੇ ਇੱਥੋਂ ਲੋਕ ਸੀਗੇ ਜਾਂ ਸਰਕਾਰ ਸੀਗੀ ਕਿ?
ਬਿਲਕੁਲ ਬਿਲਕੁਲ, Punjab ਸਰਕਾਰ ਨੂੰ ਸਾਨੂੰ ਜਿਸ ਤੱਕ ਸੁਣਨ ਚ ਆਇਆ ਸੀਗਾ ਵੀ ਸਾਡੇ ਮੈਸੇਜ ਵੀ ਆਉਂਦੇ ਰਹੇ, ਕਿਉਂਕਿ ਅਸੀਂ ਜਦੋਂ ਓਲੰਪਿਕਸ ਖੇਡ ਰਹੇ ਸੀਗੇ, ਅਸੀਂ ਸੋਸ਼ਲ ਮੀਡੀਆ ਤੋਂ ਬੜਾ ਘੱਟ ਆਫ ਸੀਗੇ। ਸਾਡਾ ਟੀਮ ਦਾ ਹੀ ਸੀਗਾ ਵੀ ਅਸੀਂ ਸੋਸ਼ਲ ਮੀਡੀਆ 'ਤੇ ਨਹੀਂ ਜਾਣਾ। ਸੋ ਸਾਨੂੰ ਇੰਨਾ ਉਸ ਟਾਈਮ ਨਹੀਂ ਪਤਾ ਲੱਗਿਆ, ਬਟ ਜਦੋਂ ਬਾਅਦ 'ਚ ਪਤਾ ਲੱਗਾ ਕਿ ਇੰਨੀ ਸਪੋਰਟ ਸਾਨੂੰ ਪਿੱਛੋਂ ਆ ਰਹੀ Punjab ਵੱਲੋਂ, ਆਪਣੇ ਦੇਸ਼ ਵੱਲੋਂ, ਤੇ ਵਧੀਆ ਲੱਗਦਾ ਇੱਕ ਪਲੇਅਰ ਲਈ ਇੰਨਾ ਮਤਲਬ ਮਾਨ ਸਨਮਾਨ ਮਿਲਣਾ ਤੇ ਉਹਨਾਂ ਨੂੰ ਇੰਨੀ ਸਪੋਰਟ ਮਿਲਣੀ।
ਜਰਮਨ, ਹੁਣ ਅਗਲੀ ਤਿਆਰੀ ਕਾਹਦੀ ਹੋਊਗੀ, ਕਿਸ ਚੀਜ਼ ਦੀ ਹੁਣ ਅਗਲੀ ਤਿਆਰੀ ਰੱਖੋ?
ਹੁਣ ਅਸੀਂ ਏਸ਼ੀਅਨ ਚੈਂਪੀਅਨਸ ਟਰੋਫੀ ਖੇਡਣ ਜਾ ਰਹੇ ਹਾਂ ਨੈਕਸਟ ਮੰਥ, ਸਾਡੀ ਉਹਦੀ ਹੀ ਤਿਆਰੀ ਚੱਲੂਗੀ ਹੁਣ।
ਅੱਜ ਸਨਮਾਨ ਵੀ ਮਿਲ ਰਿਹਾ, ਸਾਰੇ ਲੀਡਰ ਇਕੱਠੇ ਹੋ ਰਹੇ ਨੇ, ਸਰਕਾਰ ਇਕੱਠੀ ਹੁੰਦੀ ਹੈ ਜਦੋਂ ਕਹਿੰਦੇ ਇੱਕ ਸਨਮਾਨ ਵਜੋਂ ਇਕੱਠੇ ਕੀਤਾ ਜਾਂਦਾ ਸਾਰਿਆਂ ਨੂੰ, ਕੀ ਕਹੋ?
ਬਿਲਕੁਲ, ਇੱਕ ਵੱਡੀ ਗੱਲ ਹੁੰਦੀ ਪਲੇਅਰ ਲਈ, ਕਿਉਂਕਿ ਤੁਹਾਨੂੰ ਐਡੇ ਵੱਡੇ ਪੱਧਰ 'ਤੇ ਆ ਕੇ ਸਨਮਾਨ ਮਿਲਣਾ। ਸੋ ਮੈਂ thank you ਕਰਦਾ ਸਰਕਾਰ ਦਾ ਵੀ ਵੀ ਪਲੇਅਰਾਂ ਨੂੰ ਸਨਮਾਨ ਦੇ ਰਹੇ ਨੇ।
ਠੀਕ ਹੈ, ਤਾਂ ਇਹ ਸਨ ਸਾਡੇ ਨਾਲ jarmanpreetsingh, ਜੋ ਕਹਿ ਸਕਦੇ ਕਿ ParisOlympics ਖੇਡ ਕੇ ਆਏ ਨੇ, ਹਾਕੀ ਦੇ ਵਿੱਚ ਬ੍ਰੌਂਜ਼ ਆਇਆ ਤੇ ਅੱਜ ਸਾਰੀ ਟੀਮ ਇਕੱਠੀ ਹੋ ਰਹੀ ਹੈ, Punjab ਸਰਕਾਰ ਵੱਲੋਂ ਵੀ ਸਨਮਾਨ ਕੀਤਾ ਜਾ ਰਿਹਾ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Living India News, Chandigarh. ਸਾਡੇ ਨਾਲ jarmanpreetsingh ਮੌਜੂਦ ਨੇ, ਜੋ ParisOlympics ਖੇਡ ਕੇ ਆਏ ਨੇ। ਜਰਮਨ, ਕਿਵੇਂ ਦਾ ਐਕਸਪੀਰੀਅੰਸ ਰਿਹਾ? ਪਹਿਲਾਂ ਤਾਂ ਤੁਹਾਡੀ ਤਾਰੀਫਾਂ ਬਹੁਤ ਹੋ ਰਹੀਆਂ ਸੀਗੀਆਂ ਸਿੱਖ ਸੰਗਤਾਂ ਦੇ ਵਿੱਚ, ਕਹਿੰਦੇ ਕਿ ਇਹ ਨੌਜਵਾਨ ਸੀਗਾ ਜਿਹੜਾ ਕਹਿ ਸਕਦੇ ਸਾਬਤ ਸੂਰਤ ਨੌਜਵਾਨ ਪਹਿਲਾਂ ਗਿਆ ਸਾਡੇ ਵਾਸਤੇ, ਇਹੀ ਮਾਣ ਵਾਲੀ ਗੱਲ ਆ, ਬਹੁਤ ਸਾਰੇ ਨੌਜਵਾਨਾਂ ਨੂੰ ਸੇਧ ਵੀ ਮਿਲ ਰਹੀ ਹੈ, ਕੀ ਕਹੋਗੇ?
ਬਿਲਕੁਲ ਜੀ ਬਿਲਕੁਲ, ਐਜ਼ ਏ ਪਲੇਅਰ ਇਸ ਲੈਵਲ 'ਤੇ ਖੇਡਣਾ, ਓਲੰਪਿਕਸ ਦੇ ਲੈਵਲ 'ਤੇ ਮੈਡਲ ਲੈ ਕੇ ਆਉਣਾ, ਉਹ ਵੀ ਆਪਣੇ ਸਰੂਪ ਦੇ ਵਿੱਚ ਰਹਿ ਕੇ, I think ਮੇਰੇ ਲਈ ਵੀ ਇਹ ਪ੍ਰਾਊਡ ਵਾਲੀ ਗੱਲ ਆ। ਐਂਡ ਮੈਂ ਲੱਕੀ ਫੀਲ ਕਰਦਾ ਕਿ ਮੇਰੇ ਮਤਲਬ ਮਹਾਰਾਜ ਨੇ ਇੰਨੀ ਮੈਨੂੰ ਮੱਤ ਬੁੱਧ ਦਿੱਤੀ ਕਿ ਮੈਂ ਇਸ ਚੀਜ਼ ਦੇ ਵਿੱਚ ਰਵਾਂ। ਸੋ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਐਂਡ ਇੰਨਾ ਪਿਆਰ ਦੇ ਰਹੇ।
ਪੈਰਿਸ ਓਲੰਪਿਕ ਦੇ ਵਿੱਚ ਕਿਵੇਂ ਦਾ ਐਕਸਪੀਰੀਅੰਸ ਰਿਹਾ, ਕੀ ਕੁਝ ਦੇਖਿਆ, ਕੀ ਔਕੜ ਆਈਆਂ? ਕਿਉਂਕਿ ਜਦੋਂ ਕਹਿ ਸਕਦੇ ਕਿ ਬ੍ਰੌਂਜ਼ ਮੈਡਲ ਦੀ ਖੇਡ ਖੇਡ ਰਹੇ ਸੀਗੇ, ਉਦੋਂ ਕਿਤੇ ਨਾ ਕਿਤੇ ਪ੍ਰੈਸ਼ਰ ਬੜਾ ਸੀਗਾ, ਦੇਖ ਰਹੇ ਸੀ ਸਾਰੇ, ਦੇਖ ਰਹੇ ਕਹਿੰਦੇ ਕਿ ਅੰਡਰ ਪ੍ਰੈਸ਼ਰ ਹੋ ਕੇ ਖੇਡ ਰਹੇ, ਤੁਹਾਡੇ ਕੋਚਸ ਵੀ ਕਹਿ ਰਹੇ ਨੇ, ਕੀ ਕਹੋਗੇ?
ਨਹੀਂ, ਅਸੀਂ ਅੰਡਰ ਪ੍ਰੈਸ਼ਰ ਹੋ ਕੇ ਨਹੀਂ ਕਿਸੇ ਵੀ ਮੈਚ ਵਿੱਚ ਖੇਡੇ। ਅਸੀਂ ਫਸਟ ਡੇ ਤੋਂ ਲੈ ਕੇ ਭਾਵੇਂ ਅਸੀਂ ਸੈਮੀਫਾਈਨਲ ਹਾਰੇ ਵੀ ਹਾਂ, ਇੱਕ ਵੀ ਮੈਚ ਵਿੱਚ ਸਾਡੀ ਟੀਮ ਅੰਡਰ ਪ੍ਰੈਸ਼ਰ ਰਹਿ ਕੇ ਨਹੀਂ ਖੇਲੀ, ਬਹੁਤ ਕੌਨਫੀਡੈਂਟ ਨਾਲ ਖੇਲੀ। ਉਹ ਸਮ ਟਾਈਮ ਦੇਖਣ ਵਾਲੇ ਨੂੰ ਨਹੀਂ ਪਤਾ ਲੱਗਦਾ ਕਿ ਕਿਹੜੇ ਸਟਰਕਚਰ ਨਾਲ ਖੇਡ ਰਹੇ, ਕਿਉਂਕਿ ਜਿਹੜੀ ਟੀਮ ਦੇ ਆਪਣੇ ਪਲਾਨਸ ਹੁੰਦੇ ਆ, ਆਪਣੇ ਸਟਰਕਚਰਸ ਹੁੰਦੇ ਆ। ਬਟ ਸਾਡੀ ਟੀਮ ਮੈਂ ਕਹਿੰਦਾ ਵੀ ਬਹੁਤ ਵਧੀਆ ਤਰੀਕੇ ਨਾਲ ਖੇਡ ਕੇ ਇਸ ਜਗ੍ਹਾ ਤੱਕ ਪਹੁੰਚੀ ਆ, ਮੈਡਲ ਲੈ ਕੇ ਆਈ ਆ।
ਤੇ Punjab ਸਰਕਾਰ ਦਾ ਕੀ ਕਹੋਗੇ ਕਿ ਕਿਸ ਤਰੀਕੇ ਦਾ ਸਹਿਯੋਗ ਰਿਹਾ ਉੱਥੇ, ਕਿਉਂਕਿ ਹੌਸਲਾ ਅਫਜ਼ਾਈ ਨਾਲ ਨਾਲ ਕਰਦੇ ਰਹੇ ਇੱਥੋਂ ਲੋਕ ਸੀਗੇ ਜਾਂ ਸਰਕਾਰ ਸੀਗੀ ਕਿ?
ਬਿਲਕੁਲ, Punjab ਸਰਕਾਰ ਨੂੰ ਸਾਨੂੰ ਜਿਸ ਤੱਕ ਸੁਣਨ ਚ ਆਇਆ ਸੀਗਾ ਵੀ ਸਾਡੇ ਮੈਸੇਜ ਵੀ ਆਉਂਦੇ ਰਹੇ, ਕਿਉਂਕਿ ਅਸੀਂ ਜਦੋਂ ਓਲੰਪਿਕਸ ਖੇਡ ਰਹੇ ਸੀਗੇ, ਅਸੀਂ ਸੋਸ਼ਲ ਮੀਡੀਆ ਤੋਂ ਬੜਾ ਘੱਟ ਆਫ ਸੀਗੇ। ਸਾਡਾ ਟੀਮ ਦਾ ਹੀ ਸੀਗਾ ਵੀ ਅਸੀਂ ਸੋਸ਼ਲ ਮੀਡੀਆ ਤੇ ਨਹੀਂ ਜਾਣਾ। ਸੋ ਸਾਨੂੰ ਇੰਨਾ ਉਸ ਟਾਈਮ ਨਹੀਂ ਪਤਾ ਲੱਗਿਆ, ਬਟ ਜਦੋਂ ਬਾਅਦ 'ਚ ਪਤਾ ਲੱਗਾ ਕਿ ਇੰਨੀ ਸਪੋਰਟ ਸਾਨੂੰ ਪਿੱਛੋਂ ਆ ਰਹੀ Punjab ਵੱਲੋਂ, ਆਪਣੇ ਦੇਸ਼ ਵੱਲੋਂ, ਤੇ ਵਧੀਆ ਲੱਗਦਾ ਇੱਕ ਪਲੇਅਰ ਲਈ ਇੰਨਾ ਮਤਲਬ ਮਾਨ ਸਨਮਾਨ ਮਿਲਣਾ ਤੇ ਉਹਨਾਂ ਨੂੰ ਇੰਨੀ ਸਪੋਰਟ ਮਿਲਣੀ।
ਜਰਮਨ, ਹੁਣ ਅਗਲੀ ਤਿਆਰੀ ਕਾਹਦੀ ਹੋਊਗੀ, ਕਿਸ ਚੀਜ਼ ਦੀ ਹੁਣ ਅਗਲੀ ਤਿਆਰੀ ਰੱਖੋ?
ਹੁਣ ਅਸੀਂ ਏਸ਼ੀਅਨ ਚੈਂਪੀਅਨਸ ਟਰਾਫੀ ਖੇਡਣ ਜਾ ਰਹੇ ਹਾਂ ਨੈਕਸਟ ਮੰਥ, ਸਾਡੀ ਉਹਦੀ ਹੀ ਤਿਆਰੀ ਚੱਲੂਗੀ ਹੁਣ।
ਅੱਜ ਸਨਮਾਨ ਵੀ ਮਿਲ ਰਿਹਾ, ਸਾਰੇ ਲੀਡਰ ਇਕੱਠੇ ਹੋ ਰਹੇ ਨੇ, ਸਰਕਾਰ ਇਕੱਠੀ ਹੁੰਦੀ ਹੈ ਜਦੋਂ ਕਹਿੰਦੇ ਇੱਕ ਸਨਮਾਨ ਵਜੋਂ ਇਕੱਠੇ ਕੀਤਾ ਜਾਂਦਾ ਸਾਰਿਆਂ ਨੂੰ, ਕੀ ਕਹੋ?
ਬਿਲਕੁਲ, ਇੱਕ ਵੱਡੀ ਗੱਲ ਹੁੰਦੀ ਪਲੇਅਰ ਲਈ, ਕਿਉਂਕਿ ਤੁਹਾਨੂੰ ਐਡੇ ਵੱਡੇ ਪੱਧਰ ਤੇ ਆ ਕੇ ਸਨਮਾਨ ਮਿਲਣਾ। ਸੋ ਮੈਂ thank you ਕਰਦਾ ਸਰਕਾਰ ਦਾ ਵੀ ਵੀ ਪਲੇਅਰਾਂ ਨੂੰ ਸਨਮਾਨ ਦੇ ਰਹੇ ਨੇ।
ਤਾਂ ਇਹ ਸਨ ਸਾਡੇ ਨਾਲ jarmanpreetsingh, ਜੋ ਕਹਿ ਸਕਦੇ ਕਿ ਪੈਰਿਸ ਓਲੰਪਿਕ ਖੇਡ ਕੇ ਆਏ ਨੇ, ਹਾਕੀ ਦੇ ਵਿੱਚ ਬ੍ਰੌਂਜ਼ ਆਇਆ ਤੇ ਅੱਜ ਸਾਰੀ ਟੀਮ ਇਕੱਠੀ ਹੋ ਰਹੀ ਹੈ, Punjab ਸਰਕਾਰ ਵੱਲੋਂ ਵੀ ਸਨਮਾਨ ਕੀਤਾ ਜਾ ਰਿਹਾ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, living India news, ਚੰਡੀਗੜ੍ਹ।